ਵੇਖਿਆ ਬੇਬੇ ਜੀ, ਕੋਈ ਬੀਜੀ ਆਖ ਬੁਲਾਉਂਦੇ ਸੀ, ਕਦੇ ਚੰਨ ਜਿਹਾ ਮੁਖੜਾ ਤੱਕਦੇ ਸੀ ਤੇ ਕਦੀ ਚਰਨੀਂ ਆਣ ਖਲੋਂਦੇ ਸੀ। ਮਾਤਾ ਨੇ ਹੰਗਾਰਾ ਨਾ ਦਿੱਤਾ, ਬੇਬੇ ਨੇ ਹੰਗਾਰਾ ਨਾ ਦਿੱਤਾ, ਉਹ ਮੁੜ ਮੁੜ ਆਣ ਬੁਲਾਉਂਦੇ ਰਹੇ। ਸਾਨੂੰ ਚਰਨੀਂ ਡਿੱਗਿਆਂ ਬੱਚਿਆਂ ਨੂੰ ਬੀਬੀ ਜੀ ਚੁੱਪ ਕਰਾਉਂਦੇ ਰਹੇ। ਬਖਸ਼ੀਸ਼ ਸੰਧੂ ਤੇ ਸੰਗਰ ਨੂੰ ਬੀਬੀ ਜੀ ਆਪ ਵਰਾਉਂਦੇ ਰਹੇ। ਇੱਕ ਚਾਲੀ ਅੰਮ੍ਰਿਤ ਵੇਲਾ ਸੀ, ਕਿਸੇ ਗੋਦੀ ਲਾਲ ਲਕੋਇਆ ਏ। ਇੱਕ ਚਾਲੀ ਅੰਮ੍ਰਿਤ ਵੇਲਾ ਸੀ, ਕਿਸੇ ਗੋਦੀ ਲਾਲ ਲਕੋਇਆ ਸੀ। ਮਾਤਾ ਗੁਜਰੀ ਜਿਵੇਂ ਗੋਬਿੰਦ ਨੂੰ ਘੁੱਟ ਘੁੱਟ ਕੇ ਸੀਨੇ ਲਾਇਆ ਸੀ। ਝੱਟ ਭੌਰ ਨਿਕਲ ਗਿਆ ਹੱਥਾਂ ਚੋਂ, ਝੱਟ ਰੂਹ ਨਿਕਲ ਗਈ ਹੱਥਾਂ ਚੋਂ। ਸਤਿਗੁਰ ਜੀ ਹੱਥ ਵਧਾਉਂਦੇ ਰਹੇ, ਸਾਨੂੰ ਚਰਨੀਂ ਡਿੱਗਿਆਂ ਬੱਚਿਆਂ ਨੂੰ ਬੀਬੀ ਜੀ ਚੁੱਪ ਕਰਾਉਂਦੇ ਰਹੇ। ਬਖਸ਼ੀਸ਼ ਸੰਧੂ ਤੇ ਸੰਗਰ ਨੂੰ ਬੀਬੀ ਜੀ ਗਲ ਨਾਲ ਲਾਉਂਦੇ ਰਹੇ। ਮੈਂ ਉਹ ਵੀ ਵੇਖਿਆ ਸੰਗਤ ਜੀ, ਬੱਚਿਆਂ ਨੇ ਕੰਧਾ ਡਾਹਿਆ ਏ। ਮੈਂ ਉਹ ਵੀ ਵੇਖਿਆ ਸੰਗਤ ਜੀ, ਬੱਚਿਆਂ ਨੇ ਕੰਧਾ ਡਾਹਿਆ ਏ। ਕੀ ਹੋਇਆ ਪੁੱਤਰਾ ਨਹੀਂ ਆਇਆ, ਉਹਨਾਂ ਆਪਣਾ ਫਰਜ਼ ਨਿਭਾਇਆ ਏ। ਲੈ ਬੀਬੀ ਕੋਲੋਂ ਸਾਥ ਉਹਨਾਂ ਸਤਿਗੁਰ ਦੇ ਹੁਕਮ ਪੁਗਾਉਂਦੇ ਰਹੇ। ਸਾਨੂੰ ਚਰਨੀਂ ਡਿੱਗਿਆਂ ਬੱਚਿਆਂ ਨੂੰ ਬੀਬੀ ਜੀ ਚੁੱਪ ਕਰਾਉਂਦੇ ਰਹੇ। ਸਾਨੂੰ ਚਰਨੀਂ ਡਿੱਗਿਆਂ ਬੱਚਿਆਂ ਨੂੰ ਬੀਬੀ ਜੀ ਚੁੱਪ ਕਰਾਉਂਦੇ ਰਹੇ। ਮੈਂ ਆਖਾਂ ਅੱਜ ਦਿਆਂ ਬੱਚਿਆਂ ਨੂੰ, ਮੈਂ ਆਖਾਂ ਅੱਜ ਦਿਆਂ ਬੱਚਿਆਂ ਨੂੰ, ਸਾਡੇ ਤੇ ਰਹਿਮ ਕਮਾ ਦਿਆ ਜੇ। ਉਹ ਸਾਨੂੰ ਬਿਰਧ ਆਸ਼ਰਮ ਵਿੱਚ ਸੁੱਟਿਓ, ਬਸ ਭੋਗ ਹੀ ਕੱਲਾ ਪਾ ਦਿਆ ਜੇ। ਜਿਵੇਂ ਅੱਜ ਦੇ ਹਾਕਮ ਬਹਿ ਕੇ ਤੇ, ਜਿਵੇਂ ਅੱਜ ਦੇ ਹਾਕਮ ਬਹਿ ਕੇ ਤੇ ਉਹ ਕਿਤੇ ਕੱਲੇ ਹੀ ਸੋਗ ਮਨਾਉਂਦੇ ਰਹੇ। ਸਾਨੂੰ ਚਰਨੀਂ ਡਿੱਗਿਆਂ ਬੱਚਿਆਂ ਨੂੰ ਬੀਬੀ ਜੀ ਚੁੱਪ ਕਰਾਉਂਦੇ ਰਹੇ। ਬਖਸ਼ੀਸ਼ ਸੰਧੂ ਤੇ ਸੰਗਰ ਨੂੰ ਬੀਬੀ ਜੀ ਰਾਤ ਵਰਾਉਂਦੇ ਰਹੇ। ਜੋ ਕਹਿਣਾ ਸੀ ਮੈਂ ਕਹਿ ਦਿੱਤਾ, ਜੋ ਕਹਿਣਾ ਸੀ ਮੈਂ ਕਹਿ ਦਿੱਤਾ, ਨਾ ਹੋਰ ਮੈਂ ਕੁਝ ਵੀ ਕਹਿਣਾ ਏ। ਜੋ ਬੇਬੇ ਝੋਲੀ ਭਰ ਗਈ ਏ, ਮੈਂ ਹੋਰ ਕੀ ਇੱਥੋਂ ਲੈਣਾ ਏ। ਸੰਗਰ ਦੀਆਂ ਲਿਖੀਆਂ ਸਦਰਾਂ ਦਾ, ਸੰਗਰ ਦੀਆਂ ਲਿਖੀਆਂ ਸਦਰਾਂ ਦਾ ਬੇਬੇ ਜੀ ਮਾਣ ਵਧਾਉਂਦੇ ਰਹੇ। ਸਾਨੂੰ ਗੋਦੀ ਡਿੱਗਿਆਂ ਬੱਚਿਆਂ ਨੂੰ ਬੀਬੀ ਜੀ ਚੁੱਪ ਕਰਾਉਂਦੇ ਰਹੇ। ਬਖਸ਼ੀਸ਼।